ਗਰਮੀ ਲੱਗਦੀ ਹੈ ਨਾ ਗਰਮੀ ਲੱਗਦੀ ਹੈ ਬਹੁਤ ਜ਼ਿਆਦਾ ਨਹੀਂ ਗਰਮੀ ਨਹੀਂ ਲੱਗਦੀ ਬਹੁਤ ਜ਼ਿਆਦਾ ਦੋਸਤੋ ਬੜੇ ਦੁੱਖ ਦਾ ਮਾਹੌਲ ਹੈ ਹਾਲਾਂਕਿ ਸਾਰੀ ਥਾਵਾਂ ਤੇ ਕਈ ਥਾਵਾਂ ਤੇ ਬੱਤੀ ਵੀ ਆ ਚੁੱਕੀ ਹੈ ਰਾਸ਼ਨ ਪਹੁੰਚ ਰਿਹਾ ਇੱਥੇ ਕੱਚੇ ਪੱਕੇ ਘਰ ਸਾਰੇ ਇੱਕ ਬਰਾਬਰ ਨੇ ਕਣੀਆਂ ਵੇਟ ਪਿੰਡ ਜਿੱਥੇ ਮੈਂ ਰਾਵੀ ਦਰਿਆ ਦੇ ਕੰਢੇ ਬਿਲਕੁਲ ਪਾਕਿਸਤਾਨ ਬਾਰਡਰ ਦੇ ਲਾਗੇ ਇੱਥੇ ਬਜ਼ੁਰਗਾਂ ਤੇ ਬੱਚਿਆਂ ਦੇ ਹਾਲਾਤ ਨਹੀਂ ਦੇਖੇ ਜਾਂਦੇ ਕਿਉਂਕਿ ਲਾਈਟ ਨਹੀਂ ਹੈਗੀ ਮੈਂ ਰਿਕਵੈਸਟ ਕਰਦਾ ਸਾਡੇ ਔਨਰੇਬਲ ਸੀਐਮ ਸਾਹਿਬ ਨੂੰ ਕਿ ਪਲੀਜ਼ ਇੱਥੇ ਛੇਤੀ ਤੋਂ ਛੇਤੀ ਤੁਸੀਂ ਗੌਰ ਕਰਕੇ ਲਾਈਟ ਦਾ ਅਰੇਂਜਮੈਂਟ ਕਰੋ ਬਜ਼ੁਰਗਾਂ ਦਾ ਬੱਚਿਆਂ ਦਾ ਰਾਤ ਨੂੰ ਹੈਨਾ ਮੱਛਰਾਂ ਦੇ ਵਿੱਚ ਬਹੁਤ ਬੁਰੇ ਹਾਲਾਤ ਹੈ ਇੱਥੇ ਇੱਕ ਕਰਨੀ ਹੈਗਾ ਕਾਫੀ ਕਰਨੇ ਤੇ ਇੱਥੇ ਪਲੀਜ਼ ਛੇਤੀ ਤੋਂ ਛੇਤੀ ਲਾਈਟ ਦਾ ਅਰੇਂਜਮੈਂਟ ਕੀਤਾ ਜਾਵੇ ਤਾਂ ਕਿ ਕਿਉਂਕਿ ਪੀਣ ਵਾਲਾ ਪਾਣੀ ਦੀ ਵੀ ਪ੍ਰੋਬਲਮ ਆ ਰਹੀ ਹੈ ਅੱਜ ਜਦ ਮੈਂ ਇੱਥੇ ਜਨਰੇਟਰ ਲੈ ਕੇ ਪਹੁੰਚੇ ਸੀਗੇ ਪੋਲਟਰੀ ਫਾਰਮ ਹੈ ਜਿੱਥੇ ਉੱਥੇ ਮੁਰਗੀਆਂ ਦੇ ਬੱਚੇ ਉਹ ਵੀ ਭੁੱਖੇ ਨੇ ਸਤਾਏ ਨੇ ਤੇ ਉੱਥੇ ਵੀ ਪਾਣੀ ਦੀ ਲੋੜ ਹੈ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੈ ਤੇ ਜੇ ਬਿਜਲੀ ਆ ਗਈ ਪਾਣੀ ਦੀ ਸਮੱਸਿਆ ਇੱਥੇ ਹੱਲ ਹੋ ਜਾਊਗੀ ਧੰਨਵਾਦ